ਰੈਡੀ। ਹਰ ਮਾਂ-ਬਾਪ ਦੀ ਇੱਛਾ ਹੁੰਦੀ ਹੈ ਕਿ ਉਸ ਦੀ ਔਲਾਦ ਨੂੰ ਕਦੇ ਤੱਤੀ ਵਾ ਨਾ ਲੱਗੇ ਡੰਡੀ। ਮਾਪੇ ਆਪਣੀ ਔਲਾਦ ਨੂੰ ਸਦਾ ਹੱਸਦੇ-ਵੱਸਦੇ ਦੇਖਣਾ ਚਾਹੁੰਦੇ ਹਨ ਡੰਡੀ। ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਉਸ ਦੀ ਔਲਾਦ ਕਦੇ ਉਹਨਾਂ ਤੋਂ ਦੂਰ ਹੋਵੇ ਡੰਡੀ। ਮਾਪੇ ਹਰ ਵੇਲੇ ਆਪਣੇ ਬੱਚਿਆਂ ਦਾ ਪਰਛਾਵਾਂ ਬਣ ਕੇ ਨਾਲ-ਨਾਲ ਰਹਿਣਾ ਚਾਹੁੰਦੇ ਹਨ ਡੰਡੀ। ਅਕਸਰ ਕਿਹਾ ਜਾਂਦਾ ਹੈ ਕਿ ਕੁਝ ਪਾਉਣ ਲਈ ਕੁਝ ਗੁਆਉਣਾ ਪੈਂਦਾ ਹੈ ਡੰਡੀ। ਯਾਨੀ ਉੱਚੀਆਂ ਬੁਲੰਦੀਆਂ ਹਾਸਲ ਕਰਨ ਲਈ ਮਨੁੱਖ ਨੂੰ ਆਪਣਾ ਸੁੱਖ ਚੈਨ ਤਿਆਗਣਾ ਪੈਂਦਾ ਹੈ ਅਤੇ ਸੰਘਰਸ਼ ਦੇ ਦੌਰ ਵਿੱਚੋਂ ਗੁਜ਼ਰਨਾ ਪੈਂਦਾ ਹੈ ਡੰਡੀ। ਇਸ ਲਈ ਮਾਪਿਆਂ ਨੂੰ ਬਚਪਨ ਤੋਂ ਆਪਣੇ ਬੱਚਿਆਂ ਨੂੰ ਇੰਨਾ ਕੁ ਮਜ਼ਬੂਤ ਬਣਾ ਲੈਣਾ ਚਾਹੀਦਾ ਹੈ ਕਿ ਉਹ ਸੰਘਰਸ਼ ਦੀ ਪੌੜੀ ਉੱਤੇ ਚੜ੍ਹਨ ਲੱਗਿਆਂ ਡੋਲਣ ਨਾ ਡੰਡੀ। ਜੇ ਮਾਪੇ ਚਾਹੁੰਦੇ ਹਨ ਕਿ ਉਹਨਾਂ ਦੇ ਬੱਚੇ ਦਿਲੋਂ ਮਜ਼ਬੂਤ ਬਣਨ ਅਤੇ ਮੁਸ਼ਕਲਾਂ ਅੱਗੇ ਹਿੰਮਤ ਨਾ ਹਾਰਨ, ਤਾਂ ਫਿਰ ਮਾਪਿਆਂ ਨੂੰ ਬਚਪਨ ਤੋਂ ਹੀ ਬੱਚੇ ਦੀ ਸਾਂਭ-ਸੰਭਾਲ ਅਜਿਹੇ ਢੰਗ ਨਾਲ ਕਰਨੀ ਚਾਹੀਦੀ ਹੈ ਕਿ ਉਹ ਹਰ ਤਰ੍ਹਾਂ ਦੇ ਹਾਲਾਤ ਵਿੱਚ ਰਹਿਣ ਲਈ ਤਿਆਰ ਹੋ ਜਾਵੇ ਡੰਡੀ। ਕਈ ਬੱਚੇ ਪੂਰੀ ਤਰ੍ਹਾਂ ਆਪਣੇ ਮਾਪਿਆਂ ਉੱਤੇ ਨਿਰਭਰ ਹੁੰਦੇ ਹਨ ਅਤੇ ਚੰਦ ਮਿੰਟਾਂ ਲਈ ਵੀ ਮਾਂ-ਬਾਪ ਤੋਂ ਦੂਰ ਨਹੀਂ ਰਹਿ ਸਕਦੇ ਡੰਡੀ। ਅਜਿਹੇ ਬੱਚੇ ਭਵਿੱਖ ਵਿੱਚ ਵੀ ਛੋਟੇ ਤੋਂ ਛੋਟੇ ਕੰਮ ਲਈ ਮਾਪਿਆਂ ਦਾ ਆਸਰਾ ਭਾਲਦੇ ਰਹਿੰਦੇ ਹਨ ਡੰਡੀ। ਹਰ ਵੇਲੇ ਦੂਜੇ ਉੱਤੇ ਨਿਰਭਰ ਰਹਿਣ ਵਾਲੇ ਬੱਚੇ ਕਦੇ ਵੀ ਰੈਡੀ ਜ਼ਿੰਦਗੀ ਦੇ ਸਫ਼ਰ ਦੀ ਲੜਾਈ ਇਕੱਲੇ ਨਹੀਂ ਲੜ ਸਕਦੇ ਡੰਡੀ। ਬਚਪਨ ਵਿੱਚ ਬੱਚਾ ਨਿੱਕੀਆਂ-ਨਿੱਕੀਆਂ ਅੱਖਾਂ ਵਿੱਚ ਉੱਚ ਡਿਗਰੀਆਂ ਹਾਸਲ ਕਰਕੇ ਉੱਚ ਅਹੁਦੇ ਹਾਸਲ ਕਰਨ ਦੇ ਸੁਪਨੇ ਸਜਾਉਂਦਾ ਹੈ ਡੰਡੀ। ਭਵਿੱਖ ਵਿੱਚ ਸੁੱਖ ਚੈਨ ਅਤੇ ਘਰ-ਬਾਰ ਤਿਆਗ ਕੇ ਜਦੋਂ ਸੁਪਨਿਆਂ ਦੀ ਉਡਾਰੀ ਭਰਨ ਦਾ ਸਮਾਂ ਆਉਂਦਾ ਹੈ ਤਾਂ ਫਿਰ ਬੱਚਾ ਮਾਪਿਆਂ ਨਾਲੋਂ ਵੱਖ ਹੋ ਕੇ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਡਰਦਾ ਹੈ ਅਤੇ ਕਈ ਮਾਪੇ ਵੀ ਆਪਣੇ ਦਿਲ ਦੇ ਟੁਕੜਿਆਂ ਨੂੰ ਖੁਦ ਤੋਂ ਵੱਖ ਕਰਕੇ ਹਰ ਵੇਲੇ ਚਿੰਤਾ ਵਿੱਚ ਡੁੱਬੇ ਰਹਿੰਦੇ ਹਨ ਡੰਡੀ। ਹਰ ਬੱਚਾ ਮਾਪਿਆਂ ਦੀ ਅੱਖ ਦਾ ਤਾਰਾ ਹੁੰਦਾ ਹੈ ਅਤੇ ਮਾਪੇ ਆਪਣੇ ਬੱਚੇ ਨੂੰ ਕਿਸੇ ਵੀ ਸਹੂਲਤ ਪੱਖੋਂ ਵਾਂਝੇ ਨਹੀਂ ਰੱਖਣਾ ਚਾਹੁੰਦੇ, ਪਰ ਅਸਲੀਅਤ ਵਿੱਚ ਬਹੁਤੀਆਂ ਸੁੱਖ ਸਹੂਲਤਾਂ ਬੱਚੇ ਨੂੰ ਆਲਸੀ ਅਤੇ ਨਿਕੰਮਾ ਬਣਾ ਦਿੰਦੀਆਂ ਹਨ ਡੰਡੀ। ਰਾਜੇ ਮਹਾਰਾਜਿਆਂ ਵਰਗੀ ਆਰਾਮਦਾਇਕ ਜ਼ਿੰਦਗੀ ਮਾਣਨ ਵਾਲੇ ਬੱਚੇ ਨੂੰ ਭਵਿੱਖ ਵਿੱਚ ਜਦੋਂ ਕੋਈ ਚੁਣੌਤੀ ਆਉਂਦੀ ਹੈ ਤਾਂ ਫਿਰ ਉਹ ਡਾਵਾਂ-ਡੋਲ ਹੋ ਕੇ ਢਹਿ ਢੇਰੀ ਹੋ ਜਾਂਦਾ ਹੈ, ਕਿਉਂਕਿ ਬਹੁਤੀਆਂ ਸੁੱਖ ਸਹੂਲਤਾਂ ਬੱਚੇ ਨੂੰ ਜ਼ਿੰਦਗੀ ਦੇ ਅਸਲ ਤਜਰਬੇ ਤੋਂ ਵਾਕਫ਼ ਨਹੀਂ ਹੋਣ ਦਿੰਦੀਆਂ ਡੰਡੀ। ਅੱਜ ਕੱਲ੍ਹ ਮਾਪਿਆਂ ਨੇ ਆਪਣੇ ਬੱਚੇ ਇੰਨੇ ਕੁ ਨਰਮ ਬਣਾ ਲਏ ਹਨ ਕਿ ਉਹਨਾਂ ਕੋਲੋਂ ਜ਼ਰਾ ਜਿੰਨੀ ਵੀ ਗਰਮੀ ਬਰਦਾਸ਼ਤ ਨਹੀਂ ਹੁੰਦੀ ਡੰਡੀ। ਵਧੇਰੇ ਸੁੱਖ ਸਹੂਲਤਾਂ ਬੱਚੇ ਨੂੰ ਮਿਹਨਤੀ ਬਣਨ ਤੋਂ ਪਛਾੜ ਦਿੰਦੀਆਂ ਹਨ ਅਤੇ ਬੱਚਾ ਸਫਲਤਾ ਲਈ ਮਿਹਨਤ ਅਤੇ ਸੰਘਰਸ਼ ਕਰਨ ਤੋਂ ਝਿਜਕਦਾ ਹੈ ਡੰਡੀ। ਜੇ ਮਾਪੇ ਹਾਂ-ਪੱਖੀ ਸੋਚ ਰੱਖ ਕੇ ਇਹ ਸੋਚ ਰੱਖਣਗੇ ਕਿ।